2007 ਤੋਂ ਲੈ ਕੇ 2017 ਤੱਕ ਸਾਡੀਆਂ ਸਰਕਾਰਾਂ ਰਹੀਆਂ। ਉਸ ਦੌਰਾਨ ਜਿੰਨਾ ਵੀ ਵਿਕਾਸ ਹੋਇਆ, ਉਹ ਲੋਕ ਅੱਜ ਵੀ ਯਾਦ ਕਰਦੇ।
ਜੀ ਬਿਲਕੁਲ।
ਹੁਣ ਅੱਜ ਕਾਰਪੋਰੇਸ਼ਨ ਦੀ ਗੱਲ ਕਰ ਲਈਏ ਤੇ ਜਿਹੜੀਆਂ ਪੰਚਾਇਤ ਦੀਆਂ ਚੋਣਾਂ ਸੀ, ਉਹ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਹੋਈਆਂ। ਇਹਨਾਂ ਨੇ ਬਹੁਤ ਲੇਟ ਕਰਤੀਆਂ। 3 ਸਾਲ ਪਹਿਲੀ ਵਾਰੀ ਹੋਇਆ, 3 ਸਾਲ ਇਹ ਚੋਣਾਂ ਹੀ ਲੇਟ ਹੋ ਰਹੀਆਂ। ਸੋ ਲੋਕਾਂ ਦਾ ਤਰਾਹ ਨਿਕਲਿਆ ਪਿਆ। ਕੋਈ ਵੀ ਕੰਮ, ਬੇਸਿਕ ਵੀ ਜਿਹੜੇ ਕੰਮ ਹੁੰਦੇ ਆ ਕਾਰਪੋਰੇਸ਼ਨ ਦੇ, ਉਹ ਵੀ ਨਹੀਂ ਹੋ ਰਹੇ। ਲੋਕਾਂ ਦੇ ਵਿੱਚ ਬਹੁਤ ਖੁਸ਼ੀ ਆ ਵੀ ਲੋਕਾਂ ਨੇ ਮੇਰੇ ਕੰਮ ਦੇਖੇ ਹੋਏ ਆ, ਲੋਕਾਂ ਨੂੰ ਮੇਰੇ ਤੇ ਵਿਸ਼ਵਾਸ ਆ ਔਰ ਮੈਨੂੰ ਵੀ ਪੂਰਨ ਲੋਕਾਂ ਤੇ ਵਿਸ਼ਵਾਸ ਆ ਵੀ ਮੈਨੂੰ ਪੂਰਾ ਸਹਿਯੋਗ ਦੇਣਗੇ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਿਛਲੇ 2.5 ਸਾਲ ਤੋਂ ਉਹ ਪੰਜਾਬ ਦੇ ਵਿੱਚ ਸੱਤਾ ਧਿਰ ਨੇ ਤੇ ਉਹ ਕਹਿੰਦੇ ਨੇ ਕਿ 2.5 ਸਾਲ ਦੇ ਵਿੱਚ ਐਸੇ ਐਸੇ ਕੰਮ ਕਰਵਾਏ ਆ ਜਿਹੜੇ ਪਿਛਲੇ 70 ਸਾਲ ਦੇ ਵਿੱਚ ਰਵਾਇਤੀ ਪਾਰਟੀਆਂ ਨਹੀਂ ਕਰਵਾ ਪਾਈਆਂ।
ਦੇਖੋ ਜੀ, ਜਿਹੜੇ 70 ਸਾਲ ਦਾ ਇਹਨਾਂ ਨੇ ਨਾਅਰਾ ਦਿੱਤਾ ਹੋਇਆ ਨਾ, ਇਹ ਬਿਲਕੁਲ ਹੀ ਝੂਠਾ ਨਾਅਰਾ। ਹਾਂ, ਇੱਕ ਗੱਲ ਸਹੀ ਹੈ, 70 ਸਾਲ 'ਚ ਕਦੇ ਇੰਨੀ ਭਾਰੀ ਕਰਪਸ਼ਨ ਨਹੀਂ ਹੋਈ ਸੀ। 70 ਸਾਲਾਂ ਤੇ ਇੰਨਾ ਕਦੇ ਗੁੰਡਾਗਰਦੀ, ਗੈਂਗਸਟਰ, ਸਨੈਚਿੰਗ ਕਦੇ ਵੀ ਨਹੀਂ ਹੋਏ ਸੀ। ਜਿੰਨੀ ਕਤਲੋਗਾਰਤ, ਲਾਅ ਐਂਡ ਸਿਚੁਏਸ਼ਨ ਦੀ ਜਿੰਨੀ ਹਾਲਾਤ ਮਾੜੇ ਨੇ, ਉਹ ਵਾਕਈ 70 ਸਾਲਾਂ 'ਚ ਕਦੇ ਨਹੀਂ ਹੋਏ ਸੀ ਜਿੰਨੇ ਹੁਣ ਨੇ। ਇਹ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਹੁਣ ਲੋਕ ਸਮਝ ਗਏ ਆ ਵੀ ਅਸੀਂ ਫਸ ਗਏ ਸੀ ਬਦਲਾਅ ਦੇ ਚੱਕਰ 'ਚ। ਪਹਿਲਾਂ ਪੰਜਾਬ ਦੇ 5 ਸਾਲ ਖਰਾਬ ਕਰਤੇ ਕਾਂਗਰਸ ਨੇ, ਉਸ ਤੋਂ ਬਾਅਦ 3 ਸਾਲ ਖਰਾਬ ਕਰਤੇ ਝਾੜੂ ਨੇ। ਹੁਣ ਲੋਕ ਅੱਕੇ ਪਏ ਆ। ਹੁਣ ਲੋਕਾਂ ਨੂੰ ਸਾਰਿਆਂ ਦਾ ਕੰਪੈਰੀਜ਼ਨ ਕਰ ਲਿਆ, ਹੁਣ ਲੋਕਾਂ ਨੇ ਫੈਸਲਾ ਲੈਣਾ। ਲੋਕੀ ਫੈਸਲਾ ਸ਼੍ਰੋਮਣੀ Akali Dal ਦੇ ਹੱਕ 'ਚ ਲੈਣਗੇ।
ਉਹ ਉਮੀਦਵਾਰ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਬਣ ਕੇ ਆਇਆ ਵਾ ਜਿਹੜਾ ਸ਼੍ਰੋਮਣੀ Akali Dal ਦਾ ਹਿੱਸਾ ਰਿਹਾ ਵਾ।
ਜਿਹੜੇ ਪਾਰਟੀਆਂ ਬਦਲਦੇ ਨੇ ਨਾ ਲੋਕ, ਇਹਨਾਂ ਤੋਂ ਵੀ ਔਖੇ ਨੇ। ਜਦੋਂ ਕਿਸੇ ਦੀ ਆਪਣੀ ਪਰਸਨਲ ਵੈਲਿਊ ਨਹੀਂ ਹੁੰਦੀ ਤਾਂ ਉਹ ਵੈਲਿਊ ਭਾਲਣ ਲਈ ਦੂਜੀਆਂ ਪਾਰਟੀਆਂ 'ਚ ਜਾਂਦਾ।
ਨਗਰ ਨਿਗਮ ਚੋਣਾਂ ਨੂੰ ਲੈ ਕੇ ਪੰਜਾਬ ਦਾ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਵਾ ਤੇ ਵੱਖ-ਵੱਖ ਉਮੀਦਵਾਰਾਂ ਵੱਲੋਂ ਲਗਾਤਾਰ ਆਪਣੇ ਵਾਰਡ ਦੇ ਵਿੱਚ ਜਾ ਕੇ ਆਪਣੀ ਪਾਰਟੀ ਦੀ ਨੀਤੀਆਂ ਅਤੇ ਆਪਣੇ ਵੱਲੋਂ ਕੀਤੇ ਗਏ ਕੰਮਾਂ ਨੂੰ ਲੈ ਕੇ ਜਨਤਾ ਦੇ ਵਿਚਕਾਰ ਪਹੁੰਚਿਆ ਜਾ ਰਿਹਾ ਹੈ। ਜੇ ਗੱਲ ਕੀਤੀ ਜਾਵੇ ਲੁਧਿਆਣਾ ਹਲਕਾ ਵੈਸਟ ਦੇ ਵਾਰਡ ਨੰਬਰ 60 ਤੋਂ, ਤਾਂ ਸ਼੍ਰੋਮਣੀ Akali Dal ਦੇ ਉਮੀਦਵਾਰ ਭੁਪਿੰਦਰ ਸਿੰਘ ਭਿੰਦਾ ਲਗਾਤਾਰ ਜਿਹੜਾ ਵਾ ਵਾਰਡ ਦੇ ਵਿੱਚ ਜਾ ਕੇ ਲੋਕਾਂ ਨਾਲ ਰਾਬਤਾ ਕਾਇਮ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਭੁਪਿੰਦਰ ਸਿੰਘ ਭਿੰਦਾ। ਸਵਾਗਤ ਹੈ ਜੀ ਤੁਹਾਡਾ। ਭਿੰਦਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਵਾਰ ਦੀਆਂ ਚੋਣਾਂ ਜਿਹੜੀਆਂ ਵਾ ਪਹਿਲੀਆਂ ਚੋਣਾਂ ਦੇ ਨਾਲੋਂ ਕਾਫੀ ਅਲੱਗ ਦੇਖਣ ਨੂੰ ਮਿਲ ਰਹੀਆਂ, ਕਿਉਂਕਿ ਅੱਗੇ ਪਹਿਲਾਂ ਚੋਣਾਂ ਦੇ ਵਿੱਚ ਸ਼੍ਰੋਮਣੀ Akali Dal ਤੇ ਬੀਜੇਪੀ ਮਿਲ ਕੇ ਚੋਣ ਲੜਦੇ ਸੀਗੇ ਤੇ ਸਾਹਮਣੇ ਨੈਕ ਟੂ ਨੈਕ ਫਾਈਟ ਜਿਹੜੀ ਆ ਕਾਂਗਰਸ ਦੇ ਨਾਲ ਹੁੰਦੀ ਸੀ, ਤਾਂ ਇਸ ਵਾਰ ਸ਼੍ਰੋਮਣੀ Akali Dal ਤੇ ਬੀਜੇਪੀ ਅਲੱਗ-ਅਲੱਗ ਪਾਰਟਿਸਿਪੇਟ ਕਰ ਰਹੇ ਨੇ ਤੇ ਆਮ ਆਦਮੀ ਪਾਰਟੀ ਵੀ ਜਿਹੜੀ ਆ ਫਾਈਟ ਦੇ ਵਿੱਚ ਹੈ।
ਦੇਖੋ, ਸ਼੍ਰੋਮਣੀ Akali Dal ਦਾ ਡਿਵੈਲਪਮੈਂਟ ਦਾ ਬਹੁਤ ਵੱਡਾ ਇਤਿਹਾਸ ਹੈ। ਅਸੀਂ ਉਸ ਬਲਬੂਤੇ ਤੇ ਉਸ ਇਤਿਹਾਸ ਦੇ ਬਤੌਰ ਅਸੀਂ ਇਲੈਕਸ਼ਨ ਲੜ ਰਹੇ ਹਾਂ। ਜਦੋਂ ਸਾਡੀ ਸਰਕਾਰ ਸੀਗੀ, 2007 ਤੋਂ ਲੈ ਕੇ 2017 ਤੱਕ ਸਾਡੀਆਂ ਸਰਕਾਰਾਂ ਰਹੀਆਂ। ਉਸ ਦੌਰਾਨ ਜਿੰਨਾ ਵੀ ਵਿਕਾਸ ਹੋਇਆ, ਉਹ ਲੋਕ ਅੱਜ ਵੀ ਯਾਦ ਕਰਦੇ ਆ।
ਜੀ ਬਿਲਕੁਲ।
ਹੁਣ ਅੱਜ ਕਾਰਪੋਰੇਸ਼ਨ ਦੀ ਗੱਲ ਕਰ ਲਈਏ ਤੇ ਜਿਹੜੀਆਂ ਪੰਚਾਇਤ ਦੀਆਂ ਚੋਣਾਂ ਸੀ, ਉਹ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਹੋਈਆਂ। ਇਹਨਾਂ ਨੇ ਬਹੁਤ ਲੇਟ ਕਰਤੀਆਂ ਆਮ ਆਦਮੀ ਪਾਰਟੀ ਨੇ। ਹੁਣ ਜਿਹੜੀਆਂ ਕਾਰਪੋਰੇਸ਼ਨ ਚੋਣਾਂ ਇਹ ਸੁਪਰੀਮ ਕੋਰਟ ਦੇ ਹੁਕਮਾਂ ਦੇ ਤਹਿਤ ਹੋ ਰਹੀਆਂ। 3 ਸਾਲ ਪਹਿਲੀ ਵਾਰੀ ਹੋਇਆ, 3 ਸਾਲ ਇਹ ਚੋਣਾਂ ਹੀ ਲੇਟ ਹੋ ਰਹੀਆਂ। ਸੋ ਲੋਕਾਂ ਦਾ ਤਰਾਹ ਨਿਕਲਿਆ ਪਿਆ। ਕੋਈ ਵੀ ਕੰਮ, ਬੇਸਿਕ ਵੀ ਜਿਹੜੇ ਕੰਮ ਹੁੰਦੇ ਆ ਕਾਰਪੋਰੇਸ਼ਨ ਦੇ, ਉਹ ਵੀ ਨਹੀਂ ਹੋ ਰਹੇ।
ਕਾਰਪੇਟਿੰਗ, ਰੋਡ ਕਾਰਪੇਟਿੰਗ ਬਿਲਕੁਲ ਨਹੀਂ ਹੋਈ। ਇਹ ਜਿੰਨੇ ਵੀ ਵਾਰਡ ਦੇ ਕੰਮ ਆਏ, ਇਹ ਸਾਰੇ ਮੇਰਾ ਪਹਿਲਾਂ ਵਾਰਡ ਨੰਬਰ 56 ਹੁੰਦਾ ਸੀ।
ਤੁਸੀਂ 56 ਤੋਂ
ਗੁਰਦੇਵ ਨਗਰ ਉਦੋਂ ਵਿੱਚ ਸੀਗਾ। ਗੁਰਦੇਵ ਨਗਰ 'ਚ ਇੰਨੇ ਵਧੀਆ ਕੰਮ ਕਰਾਏ ਸੀ, ਉਦੋਂ ਮਾਡਲ ਵਾਰਡ ਇਹ ਡਿਕਲੇਅਰ ਹੋਇਆ ਸੀ।
ਜੀ ਬਿਲਕੁਲ।
ਤੇ ਉਸ ਤੋਂ ਬਾਅਦ ਜਿਹੜਾ ਸਮਾਰਟ ਸਿਟੀ 'ਚ ਵਾਰਡ ਚੁਣਿਆ ਗਿਆ ਸੀ, ਉਹ ਵੀ ਇਹੀ ਸੀਗਾ, 56 ਨੰਬਰ ਵਾਰਡ। ਸੋ ਸਮਾਰਟ ਸਿਟੀ ਵੀ ਮੈਂ ਜਿਹੜਾ ਅਵਾਰਡ ਸੀ, ਉਹ ਅਚੀਵਮੈਂਟ ਮੇਰੀ ਸੀ। ਤੇ ਮੈਂ ਹੁਣ ਹੋਰ ਸਗੋਂ ਲੋਕਾਂ ਨੂੰ ਖੁਸ਼ੀ ਹੋਈ ਆ ਵੀ ਦੁਬਾਰਾ ਮੈਂ ਇੱਥੋਂ ਕੰਟੈਸਟ ਕਰ ਇੱਥੋਂ ਹਾਂ ਪਾਰਟਿਸਿਪੇਟ ਕਰ ਰਿਹਾ ਵੀ ਗੁਰਦੇਵ ਨਗਰ ਤੋਂ। ਸੋ ਲੋਕਾਂ ਦੇ ਵਿੱਚ ਬਹੁਤ ਖੁਸ਼ੀ ਆ ਵੀ ਲੋਕਾਂ ਨੇ ਮੇਰੇ ਕੰਮ ਦੇਖੇ ਹੋਏ ਆ, ਲੋਕਾਂ ਨੂੰ ਮੇਰੇ ਤੇ ਵਿਸ਼ਵਾਸ ਆ ਔਰ ਮੈਨੂੰ ਵੀ ਪੂਰਨ ਲੋਕਾਂ ਤੇ ਵਿਸ਼ਵਾਸ ਆ ਵੀ ਮੈਨੂੰ ਪੂਰਾ ਸਹਿਯੋਗ ਦੇਣਗੇ।
ਤਾਂ ਜਿੱਥੇ ਇੱਕ ਪਾਸੇ ਤੁਸੀਂ ਕੀਤੇ ਕੰਮਾਂ ਨੂੰ ਲੈ ਕੇ ਇੱਕ ਵਾਰ ਫਿਰ ਜਨਤਾ ਦੇ ਵਿਚਕਾਰ ਜਾ ਰਹੇ ਹੋ, Akali Dal ਦੇ ਸਰਕਾਰ ਦੇ ਰਾਜ ਦੇ ਵਿੱਚ ਕੀਤੇ ਕੰਮਾਂ ਨੂੰ ਜਨਤਾ ਦੇ ਵਿਚਕਾਰ ਲੈ ਕੇ ਜਾ ਰਹੇ ਹੋ, ਪਰ ਦੂਜੇ ਪਾਸੇ Aam ਆਦਮੀ ਪਾਰਟੀ ਦੀ ਸਰਕਾਰ ਹੈ, ਪਿਛਲੇ 2.5 ਸਾਲ ਤੋਂ ਉਹ ਪੰਜਾਬ ਦੇ ਵਿੱਚ ਸੱਤਾ ਧਿਰ ਨੇ ਤੇ ਉਹ ਕਹਿੰਦੇ ਨੇ ਕਿ 2.5 ਸਾਲ ਦੇ ਵਿੱਚ ਐਸੇ ਐਸੇ ਕੰਮ ਕਰਵਾਏ ਆ ਜਿਹੜੇ ਪਿਛਲੇ 70 ਸਾਲ ਦੇ ਵਿੱਚ ਰਵਾਇਤੀ ਪਾਰਟੀਆਂ ਨਹੀਂ ਕਰਵਾ ਪਾਈਆਂ, ਜਿਨ੍ਹਾਂ ਨੂੰ ਲੈ ਕੇ ਜਨਤਾ ਦੇ ਵਿਚਕਾਰ ਉਹਨਾਂ ਦੇ ਉਮੀਦਵਾਰ ਵੀ ਜਾ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਜਿਹੜੇ 70 ਸਾਲ ਦਾ ਇਹਨਾਂ ਨੇ ਨਾਅਰਾ ਦਿੱਤਾ ਹੋਇਆ ਨਾ, ਇਹ ਬਿਲਕੁਲ ਹੀ ਝੂਠਾ ਨਾਅਰਾ। ਹਾਂ, ਇੱਕ ਗੱਲ ਸਹੀ ਹੈ, 70 ਸਾਲ 'ਚ ਕਦੇ ਇੰਨੀ ਭਾਰੀ ਕਰਪਸ਼ਨ ਨਹੀਂ ਹੋਈ ਸੀ, ਹੁਣ 10 ਗੁਣਾ ਕਰਪਸ਼ਨ ਹੋ ਚੁੱਕੀ ਆ। 70 ਸਾਲਾਂ 'ਚ ਕਦੇ ਫਿਰੌਤੀਆਂ ਨਹੀਂ ਮੰਗੀਆਂ ਗਈਆਂ ਸੀ ਇੰਨੇ ਵੱਡੇ ਪੱਧਰ ਤੇ। 70 ਸਾਲਾਂ ਤੇ ਇੰਨਾ ਕਦੇ ਗੁੰਡਾਗਰਦੀ, ਗੈਂਗਸਟਰ, ਸਨੈਚਿੰਗ ਕਦੇ ਵੀ ਨਹੀਂ ਹੋਏ ਸੀ। ਜਿੰਨੀ ਕਤਲੋਗਾਰਤ, ਲਾ ਐਂਡ ਸਿਚੁਏਸ਼ਨ ਦੀ ਜਿੰਨੀ ਹਾਲਾਤ ਮਾੜੇ ਨੇ, ਉਹ ਵਾਕਈ 70 ਸਾਲਾਂ 'ਚ ਕਦੇ ਨਹੀਂ ਹੋਏ ਸੀ ਜਿੰਨੇ ਹੁਣ ਨੇ। ਸੋ Aam Aadmi ਪਾਰਟੀ ਤੋਂ ਲੋਕਾਂ ਦਾ ਜਮਾਂ ਹੀ ਭਰੋਸਾ ਉੱਠ ਚੁੱਕਿਆ। ਇਹ ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਹੁਣ ਲੋਕ ਸਮਝ ਗਏ ਆ ਵੀ ਅਸੀਂ ਫਸ ਗਏ ਸੀ ਬਦਲਾਅ ਦੇ ਚੱਕਰ 'ਚ। ਪਹਿਲਾਂ ਪੰਜਾਬ ਦੇ 5 ਸਾਲ ਖਰਾਬ ਕਰਤੇ ਕਾਂਗਰਸ ਨੇ, ਉਸ ਤੋਂ ਬਾਅਦ 3 ਸਾਲ ਖਰਾਬ ਕਰਤੇ ਝਾੜੂ ਨੇ। ਹੁਣ ਲੋਕ ਅੱਕੇ ਪਏ ਆ। ਹੁਣ ਲੋਕਾਂ ਨੂੰ ਸਾਰਿਆਂ ਦਾ ਕੰਪੈਰੀਜ਼ਨ ਕਰ ਲਿਆ, ਹੁਣ ਲੋਕਾਂ ਨੇ ਫੈਸਲਾ ਲੈਣਾ। ਲੋਕੀ ਫੈਸਲਾ ਸ਼੍ਰੋਮਣੀ Akali Dal ਦੇ ਹੱਕ 'ਚ ਲੈਣਗੇ, ਕਿਉਂਕਿ ਸ਼੍ਰੋਮਣੀ Akali Dal ਦੀ ਬਹੁਤ ਵੱਡੀ ਦੇਣ ਆ ਪੰਜਾਬ ਨੂੰ।
ਤਾਂ ਲੱਗਦਾ ਕਿ ਉਮੀਦਾਂ ਕਿ ਸ਼੍ਰੋਮਣੀ Akali Dal ਦੇ ਹੱਕ ਦੇ ਵਿੱਚ ਲੋਕ ਜਿਹੜੇ ਨੇ ਫਤਵਾ ਦੇਣ ਨੂੰ ਤਿਆਰ ਬੈਠੇ ਨੇ, ਜਿਸ ਤਰ੍ਹਾਂ ਤੁਸੀਂ ਦਾਅਵਾ ਕਰ ਰਹੇ ਹੋ?
ਸ਼੍ਰੋਮਣੀ Akali Dal ਦੇ ਸਹਿਯੋਗ ਨਾਲ ਮੇਅਰ ਬਣੇਗਾ, ਮੈਂ ਤੁਹਾਨੂੰ ਔਨ ਕੈਮਰਾ ਕਹਿ ਰਿਹਾ।
ਜੀ ਬਿਲਕੁਲ, ਪਰ ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਸ਼੍ਰੋਮਣੀ Akali Dal ਦੇ ਪਾਰਟਿਸਪੇਟ ਦੇ ਰੂਪ ਦੇ ਵਿੱਚ ਤੁਸੀਂ ਜਨਤਾ ਦੇ ਵਿਚਕਾਰ ਹੋ, ਪਰ ਤੁਹਾਡੇ ਸਾਹਮਣੇ ਵੀ ਉਹ ਉਮੀਦਵਾਰ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਬਣ ਕੇ ਆਇਆ ਵਾ ਜਿਹੜਾ ਸ਼੍ਰੋਮਣੀ Akali Dal ਦਾ ਹਿੱਸਾ ਰਿਹਾ ਵਾ।
ਦੇਖੋ, ਜਿਹੜੇ ਪਾਰਟੀਆਂ ਬਦਲਦੇ ਨੇ ਨਾ ਲੋਕ, ਇਹਨਾਂ ਤੋਂ ਵੀ ਔਖੇ ਨੇ। ਜਦੋਂ ਕਿਸੇ ਦੀ ਆਪਣੀ ਪਰਸਨਲ ਵੈਲਿਊ ਨਹੀਂ ਹੁੰਦੀ ਤਾਂ ਉਹ ਵੈਲਿਊ ਭਾਲਣ ਲਈ ਦੂਜੀਆਂ ਪਾਰਟੀਆਂ 'ਚ ਜਾਂਦਾ, ਸੱਤਾ ਧਿਰਾਂ 'ਚ ਜਾਂਦਾ ਵੀ ਮੈਨੂੰ ਕੋਈ ਫਾਇਦਾ ਮਿਲੇ, ਪਰ ਉਹਦਾ ਪਾਸਟ। ਇਹ ਜਿਹੜੀ ਕਾਰਪੋਰੇਸ਼ਨ ਇਲੈਕਸ਼ਨ ਆ, ਇਹ ਇੱਕ ਇਮੇਜ ਦੇ ਸਿਰ ਤੇ ਖੜੀ ਹੁੰਦੀ ਆ। ਇਹਦੇ 'ਚ ਕੋਈ ਸਰਕਾਰਾਂ ਦਾ ਲੈਣਾ ਦੇਣਾ ਨਹੀਂ ਹੁੰਦਾ। ਇਹ ਪਰਸਨਲ ਇਮੇਜ ਦੇ ਅਕੋਰਡਿੰਗ, ਜੇ ਤੁਹਾਡਾ ਕੋਈ ਪਾਸਟ ਹੈ, ਕੰਮ ਕੀਤਾ, ਲੋਕਾਂ 'ਚ ਤੁਸੀਂ ਕਿਵੇਂ ਵਿਚਰਦੇ ਹੋ, ਲੋਕਾਂ 'ਚ ਤੁਸੀਂ ਪਹਿਲਾਂ ਕੋਈ ਕਾਰਜ ਕੀਤੇ ਆ, ਤੇ ਤਾਂ ਲੋਕ ਫਤਵਾ ਦਿੰਦੇ ਆ। ਇਹ
ਤਾਂ ਲੋਕ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਕਹਿਣ ਦਾ ਮਤਲਬ ਕਿ ਲੋਕ ਜਿਹੜੇ ਨੇ ਕੈਂਡੀਡੇਟ ਦੀ ਇਮੇਜ ਨੂੰ ਦੇਖ ਕੇ ਵੋਟ ਪਾਉਂਦੇ ਆ।
ਹਾਂਜੀ, ਇਮੇਜ ਨੂੰ ਦੇਖ।
ਦੂਜੇ ਪਾਸੇ ਕਾਂਗਰਸ ਦੇ ਉਮੀਦਵਾਰ ਨੇ ਜਿਹੜੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਧਰਮ ਪਤਨੀ ਨੇ, ਤਿੰਨ ਵਾਰ ਦੇ ਕੌਂਸਲਰ ਨੇ, ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਕਿੰਨੀ ਕੁ ਫਾਈਟ ਤੁਸੀਂ ਮੰਨਦੇ ਹੋ ਕਿ ਜਿਹੜੇ ਦਿੱਗਜ ਉਮੀਦਵਾਰ ਤੁਹਾਡੇ ਸਾਹਮਣੇ ਕਾਂਗਰਸ ਵੱਲੋਂ ਉਤਾਰੇ ਗਏ ਨੇ?
ਦੇਖੋ ਜੀ, ਆ ਜਿਹੜਾ ਵਾਰਡ 8 ਸਾਲਾਂ ਤੋਂ ਉਹਨਾਂ ਦੇ ਪਰਿਵਾਰ ਦੇ ਕੋਲ ਹੀ ਹੈ। ਇੱਥੋਂ ਜਿਹੜਾ ਨਰਿੰਦਰ ਸ਼ਰਮਾ ਕਾਲਾ, ਉਹ ਇੱਥੋਂ ਇਲੈਕਸ਼ਨ ਲੜੇ ਸੀ ਤੇ ਉਹ ਇਹ ਵਾਰਡ ਉਹਨਾਂ ਕੋਲੇ ਸੀਗਾ 8 ਸਾਲ ਤੋਂ। ਇਹ ਲੋਕਾਂ ਦੇ ਜਾ ਕੇ ਪੁੱਛੋ ਤੁਸੀਂ ਹਾਲਾਤ ਕੀ ਨੇ। ਇਹ ਵੀ ਇਕੱਲੀ ਵਿਰੋਧੀਆਂ ਦੀ ਗੱਲ ਨਹੀਂ, ਲੋਕ ਅੱਕੇ ਪਏ ਆ। ਲੋਕ ਹੁਣ ਉਹਨਾਂ ਦੇ ਪਰਿਵਾਰ 'ਚ ਦੁਬਾਰਾ ਕਿਸੇ ਨੂੰ ਅਸੈਪਟ ਕਰਨ ਨੂੰ ਤਿਆਰ ਨਹੀਂ ਹੈ। ਦੇਖੋ, ਭਾਰਤ ਭੂਸ਼ਣ ਆਸ਼ੂ ਜੀ ਵੀ ਮੰਤਰੀ ਬਣੇ ਆ, ਇਹਨਾਂ ਦਾ ਪਰਿਵਾਰ ਨੇ ਮੰਤਰੀ ਪੁਣਾ ਹਟਾਇਆ, ਪਰ ਇਹਨਾਂ ਨੇ ਦਿੱਤਾ ਕੀ ਆ ਲੁਧਿਆਣੇ ਨੂੰ? ਇਹਨਾਂ ਨੇ ਕਰਪਸ਼ਨ ਦਿੱਤੀ, ਗੁੰਡਾਗਰਦੀ ਦਿੱਤੀ ਆ, ਇੱਕ ਹੰਕਾਰੀ ਚਿਹਰਾ ਬਣ ਕੇ ਰਹਿ ਗਏ ਸਿਰਫ। ਹੰਕਾਰ ਇਹਨਾਂ ਦਾ ਤੋੜਨ ਵਾਸਤੇ ਮੈਂ ਚੈਲੰਜ ਕਬੂਲ ਕੀਤਾ, ਪਰ ਲੋਕ ਚਾਹੁੰਦੇ ਨੇ ਹੁਣ ਡਿਵੈਲਪਮੈਂਟ ਨੂੰ। ਲੋਕ ਇਹੋ ਜਿਹੀਆਂ ਹਰਕਤਾਂ ਬਰਦਾਸ਼ਤ ਨਹੀਂ ਕਰਦੇ। ਜਿਹੜਾ ਮੇਰਾ ਵਾਰਡ ਆ, ਉਹ ਇੱਕ ਪੜ੍ਹੇ ਲਿਖਿਆਂ ਦਾ ਬਹੁਤ ਹੀ ਸੋਫਿਸਟੀਕੇਟਿਡ ਸੁਸਾਇਟੀ ਹੈ। ਉਹ ਅੱਜ ਉਹਨਾਂ ਦੇ ਹਾਲਾਤ ਕੀ ਬਣਦੇ? ਗੁਰਦੇਵ ਨਗਰ ਦੇ ਵਿੱਚ ਸੜਕਾਂ ਦਾ ਬੁਰਾ ਹਾਲ ਹੈ, ਪਾਰਕਾਂ ਦਾ ਬੁਰਾ ਹਾਲ ਹੈ, ਲੇਡੀਜ਼ ਸੈਰ ਤੱਕ ਨਹੀਂ ਕਰ ਸਕਦੀਆਂ। ਸਨੈਚਿੰਗ ਕਦੇ ਫੋਨ ਦੀ ਹੋ ਜਾਂਦੀ ਹੈ, ਕਦੇ ਚੇਨ ਦੀ ਹੋ ਜਾਂਦੀ ਹੈ। ਮਤਲਬ ਕਿ ਇੰਨੇ ਪੌਸ਼ ਏਰੀਏ ਦੇ ਵਿੱਚ ਜੇ ਲੇਡੀਜ਼ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮੰਨਦੀਆਂ ਤਾਂ ਫਿਰ ਬਾਕੀ ਏਰੀਆ ਦਾ ਕੀ ਹਾਲਾਤ ਹੋਊਗੇ? ਹੁਣ ਤੁਸੀਂ ਲਾਅ ਐਂਡ ਆਰਡਰ the situation ਤੋਂ ਲੋਕ ਘਬਰਾਏ ਹੋਏ ਆ। ਲੋਕਾਂ ਨੂੰ ਹੁਣ ਇੱਕ ਭੈ ਜਿਹਾ ਲੋਕਾਂ ਦੇ ਮਨ 'ਚ ਰਹਿ ਗਿਆ ਵੀ ਜੇ ਦੁਬਾਰਾ ਕੋਈ ਗਲਤੀ ਕਰ ਲਈ ਤਾਂ ਪੰਜਾਬ ਸਾਡਾ ਬਹੁਤ ਗਲਤ ਪਾਸੇ ਨੂੰ ਤੁਰ ਪਊਗਾ।
ਪਰ ਵਿਰੋਧੀ ਤੁਹਾਡੇ ਤੇ ਵੀ ਐਲੀਗੇਸ਼ਨ ਲਗਾਉਂਦੇ ਨੇ, ਤੁਹਾਡੇ ਤੇ ਵੀ ਜਿਹੜਾ ਨੇ ਕਈ ਤਰ੍ਹਾਂ ਦੇ ਕਟਾਕਸ਼ ਕਰਦੇ ਨੇ, ਕਹਿੰਦੇ ਨੇ ਕਿ ਸ਼੍ਰੋਮਣੀ Akali Dal ਜਿਹੜੀ ਹੈ ਆਪਣੀ ਖੋਈ ਹੋਈ ਜ਼ਮੀਨ ਹਾਸਲ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ, ਪਰ ਲੋਕ ਜਿਹੜੇ ਨੇ ਹੁਣ ਸ਼੍ਰੋਮਣੀ Akali Dal ਤੇ ਭਰੋਸਾ ਨਹੀਂ ਕਰਦੇ।
ਦੇਖੋ, ਇਹ ਤੁਹਾਨੂੰ ਬਹੁਤ ਜਲਦੀ 21 ਤਰੀਕ ਨੂੰ ਪਤਾ ਲੱਗ ਜੂਗਾ ਵੀ ਲੋਕ ਕਿਹਦੇ ਤੇ ਭਰੋਸਾ ਕਰਦੇ ਨੇ। ਇਹ ਮੇਰੇ ਜਾਂ ਤੁਹਾਡੇ ਕਹਿਣ ਨਾਲ ਕੁਝ ਨਹੀਂ ਹੋਣਾ, ਇਹ ਲੋਕਾਂ ਦਾ ਫਤਵਾ ਹੁੰਦਾ ਔਰ ਮੈਨੂੰ ਪੂਰਨ ਵਿਸ਼ਵਾਸ ਆ ਲੋਕ ਇਸ ਵਾਰ ਬਹੁਤ ਵੱਡੇ ਪੱਧਰ ਤੇ ਭਰੋਸਾ ਜਤਾ ਰਹੇ ਸ਼੍ਰੋਮਣੀ Akali Dal 'ਚ।
ਤਾਂ ਕੀ ਵਿਜ਼ਨ ਲੈ ਕੇ ਤੁਸੀਂ ਹੁਣ ਵਾਰਡ ਦੇ ਵਿੱਚ ਜਾ ਰਹੇ ਹੋ? ਲੋਕਾਂ ਨੂੰ ਕੀ ਐਸੀਆਂ ਪ੍ਰਾਇਓਰਟੀਜ਼ ਨੇ ਜਿਨ੍ਹਾਂ ਨੂੰ ਅਗਰ ਤੁਹਾਡੇ ਤੇ ਲੋਕ ਭਰੋਸਾ ਜਤਾਉਂਦੇ ਨੇ, ਵਾਰਡ ਦੇ ਵਿੱਚ ਤੁਹਾਨੂੰ ਇੱਕ ਵਾਰ ਫਿਰ ਕੌਂਸਲਰ ਬਣਾਉਂਦੇ ਨੇ, ਤਾਂ ਉਹ ਪ੍ਰਾਇਓਰਟੀਜ਼ ਨੂੰ ਕੰਮ ਕੀਤੇ ਜਾਣਗੇ?
ਦੇਖੋ, ਜਦੋਂ ਮੈਂ 2012 ਚ ਕਾਉਂਸਲਰ ਬਣਿਆ ਸੀ, ਉਦੋਂ ਮੈਂ ਕੋਈ ਵਾਅਦਾ ਇਹੋ ਜਿਹਾ ਨਹੀਂ ਕੀਤਾ ਸੀਗਾ ਵੀ ਜਿਹੜਾ ਮੈਂ ਨਾ ਨਿਭਾ ਸਕਾਂ, ਔਰ ਜਿਹੜੇ ਮੈਂ ਵਾਅਦੇ ਨਹੀਂ ਕੀਤੇ ਸੀ, ਮੈਂ ਉਸ ਤੋਂ ਵੱਧ ਕੇ ਕੰਮ ਕੀਤਾ ਤੇ ਲੋਕਾਂ ਦਾ ਭਰੋਸਾ ਜਿੱਤਿਆ। ਉਸ ਤੋਂ ਬਾਅਦ 2018 ਚ ਜਦੋਂ ਇਲੈਕਸ਼ਨ ਆਈ, ਇਹਨਾਂ ਨੇ ਜਦੋਂ ਵਾਰਡਬੰਦੀ ਕੀਤੀ ਕਾਂਗਰਸ ਨੇ, ਆਸ਼ੂ ਭਾਰਤ ਭੂਸ਼ਣ ਆਸ਼ੂ ਜੀ ਨੇ ਆ ਮੇਰਾ ਗੁਰਦੇਵ ਨਗਰ ਦਾ ਏਰੀਆ ਕੱਟਤਾ ਵੀ ਇਹ ਇੱਥੇ ਭੁਪਿੰਦਰ ਸਿੰਘ ਭਿੰਦੇ ਨੇ ਕੰਮ ਬਹੁਤ ਕਰਾਏ ਆ। ਉਹਨਾਂ ਨੇ ਮੇਰਾ ਇਹ ਏਰੀਆ ਕੱਟਤਾ, ਸਰਾਭਾ ਨਗਰ ਨਾਲ BRS ਨਗਰ ਜੋੜਤਾ।
ਜੋੜਤਾ।
ਤੇ ਉਦੋਂ ਫਿਰ ਤੁਹਾਨੂੰ ਪਤਾ 2018 ਚ ਇਹਨਾਂ ਨੇ ਮੇਰੇ ਤੇ ਪਰਚੇ ਵੀ ਕਰਾਏ ਇਲੈਕਸ਼ਨਾਂ ਦੇ ਡਿਊਰਿੰਗ, ਗੁੰਡਾਗਰਦੀ ਵੀ ਕੀਤੀ, ਸਾਰਾ ਕੁਝ ਹੋਇਆ। ਬੂਥ ਕੈਪਚਰਿੰਗ, 13 ਬੂਥ ਸੀ, 13 ਦੇ 13 ਬੂਥ ਕੈਪਚਰ ਕੀਤੇ ਗਏ।
ਸੋ ਇਹ ਤਾਂ ਇੱਕ ਕਾਂਗਰਸ ਤੇ Aam Aadmi ਪਾਰਟੀ ਨੇ ਕੁਝ ਚੰਗੇ ਹਾਲਾਤ ਤਾਂ ਬਣਾਉਣੇ ਨਹੀਂ। ਇਹ ਹੁਣ ਮੈਂ ਇਹੀ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਵੀ ਜਿਹੜੀਆਂ ਇਲੈਕਸ਼ਨਸ ਹੋ ਰਹੀਆਂ, ਇਹ ਸ਼ਾਂਤਮਈ ਢੰਗ ਨਾਲ, ਪ੍ਰੋਪਰ ਤਰੀਕੇ ਨਾਲ ਫੋਲੋ ਕਰਦੇ ਹੋਏ ਕਰਾਈਆਂ ਜਾਣ, ਤਾਂ ਕਿ ਲੋਕੀ ਜੋ ਚਾਹੁੰਦੇ ਆ ਉਹੀ ਰਿਜ਼ਲਟ ਆਉਣ।
ਕੀ ਉਮੀਦਾਂ ਹੈ ਲੋਕਾਂ ਤੋਂ, ਕਿਉਂਕਿ ਲੋਕਾਂ ਦੇ ਵਿਚਕਾਰ ਹੋ, ਜਨਤਾ ਦੀ ਕਚਹਿਰੀ ਦੇ ਵਿੱਚ ਪਹੁੰਚੇ ਹੋਏ ਹੋ, ਕੀਤੇ ਕੰਮਾਂ ਨੂੰ ਲੈ ਕੇ ਜਨਤਾ ਦੇ ਵਿਚਕਾਰ ਜਾ ਰਹੇ ਹੋ, 21 ਦਸੰਬਰ ਨੂੰ ਲੋਕਾਂ ਨੇ ਆਪਣਾ ਫਤਵਾ ਦੇਣਾ ਵਾ, ਕੀ ਉਮੀਦ ਹੈ ਤੁਹਾਨੂੰ?
ਬਹੁਤ ਵਧੀਆ ਫਤਵਾ ਮੇਰੇ ਹੱਕ 'ਚ ਆਊਗਾ, ਸ਼੍ਰੋਮਣੀ Akali Dal ਵਾਰਡ ਨੰਬਰ 60 ਜਿੱਤੂਗਾ, ਮੈਂ ਦਾਅਵੇ ਨਾਲ ਕਹਿ ਸਕਦਾ।
ਜੀ ਧੰਨਵਾਦ ਜੀ।
Thank
ਬਿਲਕੁਲ ਇਹ ਸੀਗੇ ਵਾਰਡ ਨੰਬਰ 60 ਤੋਂ ਸ਼੍ਰੋਮਣੀ Akali Dal ਦੇ ਉਮੀਦਵਾਰ ਭੁਪਿੰਦਰ ਸਿੰਘ ਭਿੰਦਾ, ਜਿਨ੍ਹਾਂ ਦਾ ਉਮੀਦ ਹੈ ਕਿ ਲੋਕ ਇੱਕ ਵਾਰ ਫਿਰ ਉਹਨਾਂ ਨੂੰ ਇਸ ਵਾਰਡ ਤੋਂ ਜਿਤਾਣਗੇ ਤੇ ਉਹਨਾਂ ਦਾ ਦਾਅਵਾ ਹੈ ਕਿ ਇਸ ਵਾਰ ਨਗਰ ਨਿਗਮ ਦੇ ਵਿੱਚ ਮੇਅਰ ਸ਼੍ਰੋਮਣੀ Akali Dal ਦੇ ਸਮਰਥਨ ਤੋਂ ਬਗੈਰ ਨਹੀਂ ਬਣੇਗਾ।
ਇੱਥੇ ਨਾ ਪਾਓ ਜੀ, ਮੈਂ ਨਾ ਬਾਕੀ ਮੈਂ ਕੱਲ੍ਹ ਵਾਲਾ ਪ੍ਰੋਗਰਾਮ ਮੇਰਾ ਕਰ ਲਓ, ਮੈਂ ਇੱਥੇ ਨਾ ਉਲਝਾਂ, ਮੈਂ ਇੱਕ ਉਲਝਣਾ ਇਹਨਾਂ ਨੂੰ ਕਹੋ, ਬਾਕੀ ਕੱਲ੍ਹ ਤੋਂ ਇੱਥੇ ਰੱਖਣ, ਉੱਥੇ ਮੌਕੇ ਤੇ ਕੁਛ ਨਹੀਂ ਆਇਆ ਇਹਨਾਂ ਦਾ।
ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਕਾਲ, charcha tv, Ludhiana.